ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਖਾਲਸਾ। ਜਿਹੜੇ ਜਲੰਧਰ ਤੋਂ ਜਿਹੜੇ ਉਹਨਾਂ ਦੀ ਖੋਜ ਕੀਤੀ ਗਈ ਹੈ, ਪਹਿਲਾਂ ਵੀ ਕਾਫੀ ਕਿਤਾਬਾਂ ਛਾਪੀਆਂ ਗਈਆਂ ਔਰ ਅੱਜ ਨਵੀਂ ਇੱਕ ਕਿਤਾਬ ਉਹ ਸਾਰੀ ਸੰਗਤ ਨੂੰ ਅੱਜ ਰੂਬਰੂ ਕੀਤੀ ਗਈ ਹੈ। ਅਸੀਂ ਉਹਨਾਂ ਨਾਲ ਗੱਲ ਕਰਾਂਗੇ ਜੀ। ਬਾਬਾ ਜੀ, ਪਹਿਲਾਂ ਤਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਜਿਹੜੀ ਤੁਸੀਂ ਅੱਜ ਕਥਾ ਗੁਰੂ ਜੀ ਦੀਆਂ ਜਿਹੜੀਆਂ ਇਹ ਕਿਤਾਬ ਅੱਜ ਰਿਲੀਜ਼ ਕੀਤੀ ਗਈ ਹੈ, ਇਹਦੇ ਵਿੱਚ ਕਿਹੜੇ ਕਿਹੜੇ ਵਿਖਿਆਨ ਹੈਗੇ ਜਿਹੜੇ?
ਇਸ ਇਤਿਹਾਸਕ ਲਿਖਤ ਜਿਹੜੀ ਆ ਸਿੱਖ ਕੌਮ ਕੋ ਸਭ ਤੋਂ ਪਹਿਲੀ ਜਿਹੜੀ ਕਥਾ ਗੁਰੂ ਜੀ ਕੇ ਸੁਤਨ ਕੀ, ਜਿਹੜੀ ਸਭ ਤੋਂ ਪਹਿਲਾਂ ਬਾਬਾ ਕੁੰਮਾ ਮਾਸ਼ਕੀ ਮਾਈ ਲక్ష్ਮੀ ਦਾ ਜਿਹਦੇ ਵਿੱਚ ਜ਼ਿਕਰ ਸਭ ਤੋਂ ਪਹਿਲਾਂ ਆਉਂਦਾ। ਇਹਦਾ ਜਿਹੜਾ ਓਰੀਜਨਲ ਖਰੜਾ ਸੀ ਉਹ ਲਾਇਬ੍ਰੇਰੀ ਸ੍ਰੀ ਦਰਬਾਰ ਸਾਹਿਬ ਤੇ 1984 'ਚ ਖਤਮ ਹੋ ਗਿਆ ਸੀ। ਉਹਦਾ ਜਿਹੜਾ ਉਲੱਥਾ ਕੀਤਾ ਸੀ ਕੌਮ ਦੇ ਪ੍ਰਸਿੱਧ ਵਿਦਵਾਨ ਪਿਆਰਾ ਸਿੰਘ ਪਦਮ ਨੇ ਕੀਤਾ ਹੋਇਆ ਸੀ। ਇਹਦਾ ਜਿਹੜਾ ਇਸ ਲਿਖਤ ਦਾ ਜਿਹੜਾ ਡੂੰਘਾ ਅਧਿਐਨ ਅਜੇ ਤੱਕ ਨਹੀਂ ਸੀ ਹੋ ਸਕਿਆ। ਗੁਰੂ ਪਾਤਸ਼ਾਹ ਮਹਾਰਾਜ ਨੇ ਕਿਰਪਾ ਕੀਤੀ ਹੈ, ਸਾਡੇ ਬੇਟੇ ਸਾਹਿਬਜ਼ਾਦਾ ਸਿੰਘ ਨੇ ਪਿਛਲੇ 2 ਸਾਲ ਲਾ ਕੇ ਇਹਦਾ ਡੂੰਘਾ ਅਧਿਐਨ ਕੀਤਾ। ਇਹਦਾ ਨਾਂ ਤਾਂ ਉਹੀ ਰਹਿਣਾ ਜੋ ਪੁਰਾਤਨ ਲਿਖਦਾ ਹੈ, ਕਥਾ ਗੁਰੂ ਜੀ ਕੇ ਸੁਤਨ ਅਧਿਐਨ। ਤੇ ਇਹਦਾ ਅਧਿਐਨ ਕੀਤਾ ਸਾਹਿਬਜ਼ਾਦਾ ਸਿੰਘ, ਪਿੰਡ ਖਜੂਰਲਾ, ਤਹਿਸੀਲ ਫਗਵਾੜਾ, ਜ਼ਿਲ੍ਹਾ ਕਪੂਰਥਲਾ। ਅੱਜ ਗੁਰੂ ਮਹਾਰਾਜ ਦੇ ਛੰਨ ਬਾਬਾ ਕੁੰਮਾ ਮਾਸ਼ਕੀ ਜੀ, ਪਿੰਡ ਚੱਕ ਢੇਰਾ, ਜ਼ਿਲ੍ਹਾ ਰੋਪੜ, ਇੱਥੇ ਮਹਾਰਾਜ ਦੇ ਅਸਥਾਨ ਤੇ ਦਾਦੀ ਮਾਂ ਗੁਜਰ ਕੌਰ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਨੇ ਇੱਕ ਰਾਤ 7 ਪੋਹ ਦੀ 1761 ਬਿਕਰਮੀ ਦੀ ਇੱਕ ਰਾਤ ਬਤੀਤ ਕੀਤੀ ਸੀ। ਹੁਣ ਬਾਬਾ ਕੁੰਮਾ ਮਾਸ਼ਕੀ ਜੀ ਦੀ ਛੰਨ ਦੇ ਮੂਹਰੇ, ਉਸ ਅਸਥਾਨ ਦੇ ਮੂਹਰੇ ਅਰਦਾਸ ਬੇਨਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਕਰਕੇ ਇਹ ਪੁਸਤਕ ਇੱਥੋਂ ਰਿਲੀਜ਼ ਹੋਈ ਹੈ। ਇਹਦੇ ਵਿੱਚ ਇੱਥੋਂ ਦੀ ਸਾਰੀ ਹੀ ਪ੍ਰਬੰਧਕ ਕਮੇਟੀ, ਸਾਡੇ ਪਰਿਵਾਰ ਦੇ ਵਿੱਚੋਂ ਸਾਡੇ ਤੋਂ ਵੱਡੇ ਸੁਖਦੇਵ ਸਿੰਘ, ਉਹਨਾਂ ਦੇ ਘਰੋਂ ਸੁਰਿੰਦਰ ਕੌਰ, ਉਹਨਾਂ ਦੀ ਬੇਟੀ ਸਾਡੀ ਭਤੀਜੀ ਕਮਲਪ੍ਰੀਤ ਕੌਰ, ਸਾਹਿਬਜ਼ਾਦਾ ਸਿੰਘ, ਇਹ ਸਾਰੇ ਪਿੰਡ ਖਜੂਰਲੇ ਤੋਂ ਆਏ ਆ। ਇੱਥੋਂ ਦੀ ਪ੍ਰਬੰਧਕ ਕਮੇਟੀ ਦੇ ਵਿੱਚ ਸੋਮਾ ਸਿੰਘ ਜੀ, ਅਵਤਾਰ ਸਿੰਘ ਜੀ, ਅਮਰੀਕ ਸਿੰਘ ਵਕੀਲ, ਸਰਬਜੀਤ ਸਿੰਘ ਡੀਪੀ ਟੀਚਰ ਤੇ ਭਾਈ ਹਰਮਾਨ ਸਿੰਘ ਹੋਣੀ, ਉਹ ਸਾਰਿਆਂ ਨੇ ਸੰਗਤੀ ਰੂਪ 'ਚ ਇਹ ਰਿਲੀਜ਼ ਕੀਤੀ ਆ। ਇਹਦੇ ਵਿੱਚ ਡੂੰਘੀਆਂ ਗੱਲਾਂ ਇਹ ਨੇ ਵੀ ਇਸ ਲਿਖਤ ਦੇ ਵਿੱਚ ਧੁੰਮੇ ਤੇ ਦਰਬਾਰੀ ਦਾ ਜ਼ਿਕਰ ਆਉਂਦਾ, ਗੰਗੂ ਦਾ ਨਹੀਂ ਆਉਂਦਾ। ਡੂੰਘਾ ਧਿਆਨ ਕੀ ਆ ਵੀ ਜਿਹੜਾ ਧੁੰਮਾ ਨਾ ਆਉਂਦਾ, ਜਦੋਂ ਉਹਨੂੰ ਤੱਥਾਂ ਦੇ ਆਧਾਰ ਤੇ ਇਹਦਾ ਸਾਹਿਬਜ਼ਾਦਾ ਸਿੰਘ ਨੇ ਉਹਦੀ ਖੋਜ ਪੜਤਾਲ ਡੂੰਘੀ ਕੀਤੀ। ਇਹ ਧੁੰਮਾ ਜਿਹੜਾ ਹੈ ਇਹ ਗੰਗੂ ਦਾ ਸ਼ਰੀਕੇ ਭਾਈਚਾਰੇ ਚੋਂ ਤਾਇਆ ਲੱਗਦਾ ਸੀ ਤੇ ਇਹ ਮਸੰਦ ਸੀ ਤੇ ਗੰਗੂ ਇਹਦੇ ਨਾਲ ਸਹਾਇਕ ਸੀ। ਗੰਗੂ ਨੂੰ ਮੇਲੀ ਕਿਹਾ ਜਾਂਦਾ ਸੀ ਤੇ ਗੁਰੂ ਦਰਬਾਰ ਦੇ ਵਿੱਚ ਹੋਣ ਦੇ ਨਾਤੇ ਉਹਦਾ ਉਪਨਾਮ ਬਣ ਗਿਆ ਦਰਬਾਰੀ।
ਇਸ ਕਰਕੇ ਇਹਦਾ ਉਸ ਸਮੇਂ ਦੇ ਲਿਖਣ ਵਾਲਾ ਕਥਾ ਗੁਰੂ ਜੀ ਕੇ ਸੁੱਤਰ ਨੂੰ ਉਹ ਫਿਰ ਦੋ ਨਾਮ ਵਰਤਦਾ, ਧੁੰਮਾ ਤੇ ਦਰਬਾਰੀ। ਤੇ ਅੱਜ ਗੁਰੂ ਮਹਾਰਾਜ ਨੇ ਇਹ ਇਤਿਹਾਸਕ ਖਰੜੇ ਦਾ, ਇਤਿਹਾਸਕ ਲਿਖਤ ਦਾ ਜੋ ਅਧਿਐਨ ਹੋਇਆ, ਉਹ ਪੁਸਤਕ ਦੇ ਰੂਪ ਦੇ ਗੁਰੂ ਕੀਆਂ ਸੰਗਤਾਂ ਦੇ ਸਨਮੁਖ ਆਇਆ। ਸੋ ਇਹਨੂੰ ਗੁਰੂ ਕੀਆਂ ਸੰਗਤਾਂ ਜਿੱਲੇ ਪੜ੍ਹਨਗੀਆਂ, ਵਿਦਵਾਨ ਪੜ੍ਹਨਗੇ, ਕਥਾਵਾਚਕ ਪੜ੍ਹਨਗੇ, ਪ੍ਰਚਾਰਕ ਪੜ੍ਹਨਗੇ, ਇਹਦੇ ਤੋਂ ਫਿਰ ਅਗਲੀਆਂ ਖੋਜਾਂ ਹੋਰ ਅੱਗੇ ਦੀ ਅੱਗੇ ਤੁਰੀਆਂ ਰਹਿਣਗੀਆਂ। ਵੀ ਇਹ ਮਹਾਰਾਜ ਦੀ ਕਿਰਪਾ ਨਾਲ ਸਦਕਾ ਪੁਸਤਕ ਰਿਲੀਜ਼ ਹੋਈ ਆ ਜੀ। ਇਹਨੂੰ ਜੀ ਇਹਦਾ ਅਧਿਐਨ ਕਰਨ ਨੂੰ ਸਾਹਿਬਜ਼ਾਦਾ ਸਿੰਘ ਨੂੰ 2 ਤੋਂ 2.5 ਸਾਲ ਲੱਗੇ ਆ ਜੀ। ਪਹਿਲਾਂ ਤਾਂ ਇਹਦਾ ਜਿਹੜਾ ਮੂਲ ਖਰੜਾ ਆ ਉਹਨੂੰ, ਉਸ ਤੋਂ ਬਾਅਦ ਉਹਦੇ ਜਿਹੜੇ ਸ਼ਬਦਾਂ ਦੇ ਅਰਥ ਆ ਇਕੱਲੇ ਇਕੱਲੇ ਦੇ, ਫਿਰ ਉਸ ਤੋਂ ਬਾਅਦ ਜਿਹੜੀ ਇੱਕ ਇੱਕ ਉਹਦੀ ਲਾਈਨ ਆਉਂਦੀ ਆ, ਉਹ ਫਿਰ ਆਪਣੇ ਬਾਕੀ ਦੇ ਜਿੰਨੇ ਵੀ ਪੁਰਾਤਨ ਗ੍ਰੰਥ ਨੇ ਉਹ ਉਹਦੇ ਬਾਰੇ ਕੀ ਬੋਲਦੇ ਆ। ਜੇ ਗੰਗੂ ਦੀ ਨਾਂ ਆਇਆ ਜਾਂ ਧੁੰਮਾ ਦਰਬਾਰੀ ਇਹਦੇ ਵਿੱਚ ਪਹਿਲੀ ਵਾਰ ਆਇਆ। ਉਦੋਂ ਅਗਲੀ ਜਿਹੜੀ ਲਿਖਤ ਆ 1755 ਸ਼ਹੀਦਨਾਮਾ ਕਵੀ ਕਿਸ਼ਨ ਸਿੰਘ, ਉਹਦੇ ਵਿੱਚ ਗੰਗੂ ਦਾ ਨਾਂ ਪਹਿਲੀ ਵਾਰ ਆਇਆ। ਇੱਦਾਂ ਛੋਟੇ ਸਾਹਿਬਜ਼ਾਦੇ ਦੀ ਇੱਕ ਸ੍ਰੀ ਸਾਹਿਬ ਆ ਮਲੇਰਕੋਟਲੇ ਦੇ ਨਵਾਬਾਂ ਦੇ ਕੋਲ, ਅੱਜ ਵੀ ਮੌਜੂਦ ਆ। ਉਹ ਸ੍ਰੀ ਸਾਹਿਬ ਉੱਥੇ ਕਿੱਦਾਂ ਪਹੁੰਚੀ, ਇਹ ਪੁਸਤਕ ਦੇ ਡੂੰਘੇ ਅਧਿਐਨ ਰਾਹੀਂ ਉਹ ਸਮਝ ਆਊਗੀ ਕਿ ਵੀ ਹਾਂ ਵੀ ਉਹਦੇ ਵਿੱਚ ਅਗਲੇ ਕੀ ਕੁਝ ਹੈਗਾ ਆ।
ਸਾਹਿਬਜ਼ਾਦਾ ਸਿੰਘ ਜੀ, ਤੁਹਾਡੇ ਨਾਲ ਗੱਲ ਕਰਾਂਗੇ ਤਾਂ ਆਪਾਂ ਜਿਹੜੇ ਤੁਸੀਂ ਇਹ ਖੋਜ ਕੀਤੀ ਹੈ, ਡੂੰਘੀ ਖੋਜ ਕੀਤੀ ਹੈ, ਤੁਹਾਨੂੰ ਕਿਹੜੀ ਕਿਹੜੀ ਜ਼ਿਆਦਾ ਮੁਸ਼ਕਲ ਜਿਹੜੀ ਸਾਹਮਣੇ ਆਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲੀ ਤਾਂ ਵੱਡੀ ਮੁਸ਼ਕਲ ਇਹ ਸੀ ਕਿ ਜਿੱਦਾਂ ਉਹਨਾਂ ਨੂੰ ਪਾਪਾ ਨੇ ਦੱਸਿਆ ਕਿ ਪਿਆਰਾ ਸਿੰਘ ਪਦਮ ਨੇ ਲੱਭਿਆ ਸੀ ਅਤੇ ਉਹ ਉਹਨੂੰ ਪਹਿਲਾਂ ਹੀ ਦੱਸ ਚੁੱਕੇ ਸੀਗੇ ਕਿ ਇਹਨੂੰ ਦੁੰਨਾ ਸਿੰਘ ਹੰਡੂਰੀਏ ਨੇ ਲਿਖਿਆ ਅਤੇ ਇਹਦੀ ਜਿਹੜੀ ਰਚਨਾ ਹੈ ਉਹ 1764 ਈਸਵੀ ਤੋਂ ਬਾਅਦ ਦੀ ਹੋਈ। ਅਤੇ ਉਹਨਾਂ ਦੇ ਲਿਖਣ ਤੋਂ ਬਾਅਦ ਉਹ ਫਿਰ ਇੱਕ ਧਾਰਨਾ ਬਣ ਗਈ ਸਿੱਖ ਇਤਿਹਾਸਕਾਰਾਂ ਦੇ ਵਿੱਚ ਕਿ ਇਹਨੂੰ ਦੁੰਨਾ ਸਿੰਘ ਹੰਡੂਰੀਏ ਨੇ ਹੀ ਲਿਖਿਆ। ਅਤੇ ਸਭ ਤੋਂ ਵੱਡੀ ਮੁਸ਼ਕਲ ਗੱਲ ਸੀ ਉਸ ਧਾਰਨਾ ਨੂੰ ਤੋੜਨਾ, ਕਿਉਂਕਿ ਇਸ ਪੁਸਤਕ ਦੇ ਵਿੱਚ ਤੁਸੀਂ ਪੜ੍ਹੋਗੇ ਤਾਂ ਦੇਖੋਗੇ ਕਿ ਹੰਡੂਰ ਵਾਸੀ ਤਾ ਗਨੰ ਸ਼ਬਦ ਆਉਂਦਾ ਆ ਸਾਹਮਣੇ, ਅਤੇ ਉਹਨਾਂ ਤੋਂ ਜੋ ਅਰਥ ਬਣਦੇ ਆ, ਜੋ ਸਮਝ ਲੱਗਦੀ ਕਿ ਦੁੰਨਾ ਸਿੰਘ ਉਹਨੂੰ ਲਿਖਣ ਵਾਲਾ ਨਹੀਂ ਹੈ। ਸੋ ਇਸ ਧਾਰਨਾ ਨੂੰ ਤੋੜਨਾ ਅਤੇ ਇਸ ਧਾਰਨਾ ਨੂੰ ਤੋੜਨਾ ਕਿ 1764 ਤੋਂ ਬਾਅਦ ਲਿਖੀ ਗਈ। ਸੋ ਜੋ ਖੋਜ ਦਾ ਸਿੱਟਾ ਇਸ ਵਿੱਚ ਨਿਕਲਿਆ ਆ ਕਿ ਇਹ ਜਿਹੜੀ ਪੁਸਤਕ ਆ, ਇਹ ਗ੍ਰੰਥ ਆ ਸਾਡਾ, ਇਹ 1704 ਤੋਂ 1716 ਈਸਵੀ ਦੇ ਦਰਮਿਆਨ ਲਿਖਿਆ ਗਿਆ। ਸੋ ਸਭ ਤੋਂ ਵੱਡੀ ਮੁਸ਼ਕਲ ਇਹ ਹੀ ਸੀ ਕਿ ਉਸ ਪਹਿਲਾਂ ਬਣੀ ਹੋਈ ਧਾਰਨਾ ਨੂੰ ਕਿੱਦਾਂ ਤੋੜਿਆ ਜਾਵੇ, ਤੱਥਾਂ ਦੇ ਆਧਾਰ 'ਤੇ, ਗ੍ਰੰਥਾਂ ਦੇ ਆਧਾਰ 'ਤੇ।
ਤੇ ਅੱਗੇ ਨੂੰ ਜਿਵੇਂ ਕਿ ਇਹ ਵੀਡੀਓ ਵਾਇਰਲ ਹੁੰਦੀ ਹੈ, ਜੇ ਤੁਹਾਨੂੰ ਹੋਰ ਤੱਤਾਂ ਦੀ ਕਿਸੇ ਦੀ ਲੋੜ ਪੈਂਦੀ ਹੈ, ਜੇ ਤੁਹਾਨੂੰ ਕੋਈ ਵੀ ਮਤਲਬ ਕੋਈ ਸੁਰਾਖ ਜਿਵੇਂ ਜਾਂ ਤੁਹਾਨੂੰ ਕੋਈ ਇਤਿਹਾਸ ਦੇ ਨਾਲ ਤੁਹਾਨੂੰ ਕੋਈ ਜਾਣੂ ਕਰਵਾਉਣਾ ਚਾਹੁੰਦੇ, ਤਾਂ ਪਲੀਜ਼ ਆਪਣਾ ਨੰਬਰ ਜ਼ਰੂਰ ਮੈਸੇਜ।
ਹਾਂਜੀ, ਨੰਬਰ 9876637465। ਹਾਂਜੀ।
ਤੇ ਅਸੀਂ ਇਹ ਨੰਬਰ ਇਸੀ ਕਰਕੇ ਨੰਬਰ ਵਿੱਚ ਪਵਾਇਆ ਜੀ, ਕਈ ਵਾਰ ਕੀ ਹੁੰਦਾ ਜੀ, ਜਿਵੇਂ ਕਿ ਭਾਈ ਸਾਹਿਬ ਔਰ ਛੋਟੇ ਸਾਡੇ ਜਿਹੜੇ ਭਾਈ ਸਾਹਿਬ ਹੈ, ਉਹਨਾਂ ਨੇ ਬਹੁਤ ਖੋਜਾਂ ਜਿਹੜੀਆਂ ਬਹੁਤ ਡੂੰਘਾਈ ਦੇ ਨਾਲ ਜਿਹੜੀ ਖੋਜ ਕੀਤੀ ਜਾਂਦੀ ਹੈ, ਤਾਂ ਸਾਨੂੰ ਮੁਸ਼ਕਲਾਂ ਜਿਹੜੀਆਂ ਬਹੁਤ ਸਾਹਮਣੇ ਆਉਂਦੀਆਂ ਅਤੇ ਉਹਦੇ ਵਿੱਚ ਜਿਹੜੀਆਂ ਕਈ ਕੀ ਹੁੰਦਾ, ਜਿਵੇਂ ਕਿ ਬਜ਼ੁਰਗ ਹੈਗੇ ਆ ਜਾਂ ਉਹਨਾਂ ਦੇ ਨਾਲ ਸੁਣੀਆਂ ਸੁਣਾਈਆਂ ਜਿਹੜੀਆਂ ਗੱਲਾਂ ਹੈਗੀਆਂ, ਉਹ ਇਹਦੇ ਦੇ ਵਿੱਚ ਜਦੋਂ ਵੀ ਤੁਹਾਨੂੰ ਕੋਈ ਵੀ ਕੋਈ ਜਾਣਕਾਰੀ ਦਿੰਦੀ ਹੈ, ਇਸੀ ਨੰਬਰ 'ਤੇ ਤੁਸੀਂ ਭਾਈ ਸਾਹਿਬ ਦਾ ਜੀ ਮੈਂ ਇਸੀ ਨੰਬਰ ਤੁਹਾਨੂੰ ਦਿੱਤਾ, ਤਾਂ ਉਹ 'ਤੇ ਤੁਸੀਂ ਕਾਲ ਕਰਕੇ ਤੁਸੀਂ ਉਹਨੂੰ ਜ਼ਰੂਰ ਦੱਸੋ। ਅਤੇ ਹਰਵੰਸ ਸਿੰਘ ਜੀ, ਕਿਵੇਂ ਦੇਖਦੇ ਹੋ ਅੱਜ ਇੱਕ ਨਵੀਂ ਜਿਹੜੀ ਇਹ ਕਿਤਾਬ ਰਿਲੀਜ਼ ਕੀਤੀ ਗਈ ਹੈ, ਅਤੇ ਕਿਵੇਂ ਦੇਖ ਰਹੇ ਹੋ ਤੁਸੀਂ ਵੀ ਇਹਨਾਂ ਨੂੰ?
ਜਿਸ ਤਰ੍ਹਾਂ ਇਸ ਸਥਾਨ ਦੀ ਖੋਜ ਦੀ ਗੱਲ ਆਪਾਂ ਕਰੀਏ, ਛੰਨ ਬਾਬਾ ਕੁੰਮਾ ਮਾਸ਼ਕੀ ਦੀ ਖੋਜ ਭਾਈ ਸੁਰਿੰਦਰ ਸਿੰਘ ਜੀ ਸਾਡੇ ਨਾਲ ਖੜ੍ਹੇ ਹਨ ਖਾਲਸਾ ਜੀ। ਸੋ ਉਸ ਤੋਂ ਬਾਅਦ ਉਹਨਾਂ ਨੇ ਪੁਸਤਕ ਲਿਖੀ ਇਤਿਹਾਸ ਬੋਲਦਾ ਹੈ। ਸੋ ਉਹਨਾਂ ਦੇ ਪਦ ਚਿੰਨ੍ਹਾਂ 'ਤੇ ਚੱਲਦਿਆਂ ਹੋਇਆਂ ਇਹ ਡੂੰਘੇ ਅਧਿਐਨ ਪੁਸਤਕਾਂ ਦੇ ਨਾਲ ਜਿਵੇਂ ਆਪਣੇ ਪਿਤਾ ਜੀ ਦੇ ਸਹਾਇਕ ਬਣੇ ਅਤੇ ਉਹਨਾਂ ਨੂੰ ਵੀ ਅੱਗੇ ਤੋਂ ਅੱਗੇ ਡੂੰਘੀ ਜਾਣਕਾਰੀ ਮਿਲੀ ਅਤੇ ਉਹਨਾਂ ਵੱਲੋਂ ਵੀ ਡੂੰਘਾ ਅਧਿਐਨ ਕੀਤਾ ਗਿਆ ਅਤੇ ਕਥਾ ਗੁਰੂ ਜੀ ਕੇ ਸੂਤਨ ਕੀ ਦਾ ਜੋ ਸਾਰਾ ਅਧਿਐਨ ਉਹਨਾਂ ਨੇ ਬੜੀ ਬਰੀਕੀ ਦੇ ਨਾਲ ਇਹ ਆਉਣ ਵਾਲੇ ਸਮੇਂ ਦੇ ਲਈ ਵਿਦਵਾਨਾਂ ਦੇ ਲਈ ਇੱਕ ਜਿਵੇਂ ਦਾਦੀ ਮਾਂ ਗੁਜਰ ਕੌਰ ਜੀ ਅਤੇ ਸਾਹਿਬਜ਼ਾਦਿਆਂ ਦਾ ਜੋ ਇਤਿਹਾਸ ਸੀ, ਬੜਾ ਬਰੀਕੀ ਦੇ ਨਾਲ ਖਾਲਸਾ ਜੀ ਨੇ ਸਾਰੀ ਖੋਜ ਕੀਤੀ ਅਤੇ ਅੱਜ ਦੇਸ਼ ਵਿਦੇਸ਼ ਦੇ ਵਿੱਚ ਦੁਨੀਆ ਅੱਜ ਬਾਬਾ ਕੁੰਮਾ ਮਾਸ਼ਕੀ ਜੀ ਦਾ ਨਾਂ ਜਾਣਦੀ ਆ। ਅਤੇ ਉਮੀਦ ਕਰਾਂਗੇ ਕਿ ਇਹ ਪੁਸਤਕ ਜੋ ਹੈ ਵਿਦਵਾਨਾਂ ਦੇ ਲਈ ਇੱਕ ਵਰਦਾਨ ਸਾਬਤ ਹੋਵੇਗੀ ਅਤੇ ਜਾਣਕਾਰੀ ਭਰਪੂਰ ਸਾਬਤ ਹੋਵੇਗੀ। ਹਾਂਜੀ।
ਅਤੇ ਅਸੀਂ ਧੰਨਵਾਦ ਕਰਦੇ ਹਾਂ ਖਾਲਸਾ ਜੀ ਦਾ ਔਰ ਉਹ ਤੋਂ ਵੱਧ ਧੰਨਵਾਦ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੂੰ ਵੱਧ ਬਲ ਅਤੇ ਬੁੱਧੀ ਬਖਸ਼ੀ ਹੈ। ਪਰਮਾਤਮਾ ਅੱਗੇ ਅਸੀਂ G STAR team ਵੱਲੋਂ ਪਰਮਾਤਮਾ ਅੱਗੇ ਅਪੀਲ ਕਰਦੇ ਹਾਂ, ਅਰਦਾਸ ਕਰਦੇ ਹਾਂ ਵੀ ਇਹਨਾਂ ਨੂੰ ਹੋਰ ਸਮੱਤ ਬਖਸ਼ ਕੇ ਜਿਹੜੀਆਂ ਸਾਡੀਆਂ ਰਹਿੰਦੀਆਂ ਖੋਜਾਂ ਏ ਉਹਨਾਂ ਨੂੰ ਵੀ।